ਸਜਣ ਸੱਚਾ ਬਾਤ ਸ਼ਾਹ ਸਿਰਸਾ ਹਦੈ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਨਵੇਸਾ ਹੋ ਸੱਜਣ ਸੱਚਾ ਪਹਤਿਸ਼ਾ ਸਿਰਸਾ ਦੇਸ਼ਾ ਹੋ ਜਿਸ ਪਾਸ ਬੈਠਿਆ ਸੋਹੀਏ ਸਭਨ ਦਾ ਵੈਸਾ ਹੋ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਮਹਲਾ 9 ਗਨ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ ਕਹ ਨਾਨਕ ਹਰ ਭਜ ਮਨਾ ਜੈ ਬਿਦਜਲ ਕੋ ਮੀਨ ਬੇਖਿਆਨ ਸੋ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਭਜ ਹਰਿ ਮਨਾ ਪਰੈ ਨਾ ਜਮ ਕੀ ਫਾਸ ਦਰਨਾ ਕੋ ਹੀ ਗयो ਲਿਓ ਜਰਾ ਤਨ ਜੀਤ ਕਹੋ ਨਾਨਕ ਭਜ ਹਰ ਮਨਾ ਆਉਦ ਜਾਤ ਹੈ ਬੀਤ ਬਿਰਦ ਪਿਓ ਸੁਜ ਨਹੀਂ ਕਾਲ ਪਹੁੰਚਿਓ ਆਨ ਕਾਹੂ ਨਾਨਕ ਨਰਬਾਉ ਰੇ ਕਿਉ ਨ ਬਜੈ ਭਗਵਾਨ ਨਾ ਨਿੰਦਾਰਾ ਸੰਪਤ ਸਗਲ जिने अपनी करमान इन में कछ संगी नहीं नानक साची जान पतित उद्धारन पै हरन ਹਰ ਅਨਾਥ ਕੇ ਨਾਥ ਕਹ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਤਾ ਸਿਉ ਨਹਿ ਹੋ ਨਾ ਕੀ ਨ ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ ਤਨ ਤਨ ਸੰਪੈ ਸੁਖ ਦਿਉ ਅਰਜਹਿਨੀ ਕੇ ਤਾਮਰ ਕਹੁ ਨਾਨਕ ਸੁਨ ਰੇ ਮਨਾ ਸਿਮਰਤ ਕਹੇ ਨਰਾਬ ਸਭ ਸੁਖ ਦਾਤਾ RAM ਹੈ ਦੂਸਰ ਨਾਹਿਨ ਕੋ ਰੋਹ ਨਾਨਕ ਸੁਨ ਰੇ ਮਨਾ ਤੇ ਹਿ ਸਿਮਰਤ ਗਤ ਹੋਏ ਜੇ ਹਿ ਸਿਮਰਤ ਗਤ ਬਾਈਐ ਤੇ ਭਜ ਰੇ ਤੈ ਮੀਤੋ ਕਹ ਨਾਨਕ ਸੁਨ ਰੇ ਮਨਾ ਆਉਦ ਕਟਤ ਹੈ ਨੀ ਤੂ ਪਾਂਚ ਤਤ ਕੋ ਤਨ ਰਚਿਓ ਜਨ ਹੋ ਚਤੁਰ ਸੁਜਾਨ ਜਿਹਦੇ ਉਪਜੋ ਨਾਨਕਾ ਲੀਨ ਤਾਹੀਂ ਮੈ ਮਾਨ ਘਟ ਘਟ ਮੈਂ ਹਰ ਜੂਵ ਸੈ ਸੰਤਨ ਕਹਿਓ ਪੁਕਾਰ ਕਹ ਨਾਨਕ ਤਹ ਭਜ ਮਨਾ ਭਾਉ ਨਿਦ ਉਤਰ ਹੈ ਪਾਰ ਸੁਖ ਦੁਖ ਜਹ ਪਰਸੈ ਨਹੀਂ ਲੋਭ ਮੋਹ ਅਭਿਮਾਨ ਕਹ ਨਾਨਕ ਸੁਨਰੇ ਮਨਾ ਸੋ ਮੂਰਤ ਭਗਵਾਨ ਹੋਸਤ ਤ ਨਿੰਦਿਆ ਨਾਹੀ ਜਹੇ ਕੰਚਨ ਲੋਹ ਸਮਾਨ ਕਹ ਨਾਨਕ ਸੁਨ ਰੇ ਮਨਾ ਮੁਕਤ ਤਾ ਹੈ ਤੈ ਜਾਨ ਹਾਰਖੋ ਸੋਗ ਜਾ ਕੈ ਨਹੀਂ ਬਰੀ ਮੀਤ ਸਮਾਨ ਕਹ ਨਾਨਕ ਸੁਨ ਰੇ ਮਨਾ ਮੁਕਤ ਤਾ ਹੈ ਤੈ ਜਾਨ ਭੈ ਕਾ ਹੂੰ ਕੋ ਦੇਤ ਨਹੈ ਨਹ ਪੈਮਾਨ ਤਿਆਨ ਕਹ ਨਾਨਕ ਸੁਨ ਰੇ ਮਨਾ ਗਿਆਨੀਤਾ ਹੈ ਬਖਾਨ ਜੈ ਹੈ ਵਿਖਿਆ ਸਗਲੀ ਤਜੀ ਲਿਓ ਭੇਖ ਵੈਰਾਗ ਕਹੋ ਨਾਨਕ ਸੁਨ ਰੇ ਬਨਾ ਵੇਹ ਨਰ ਮਾਥੇ ਪਾਗ ਜਹਿ ਮਾਇਆ ਮੰਤਾਤ ਜੀ ਸਭ ਤੇ ਭਇਓ ਉਦਾਸ ਕਹ ਨਾਨਕ ਸੁਨ ਰੇ ਮਨਾ ਤੇਹ ਘਟ ਬ੍ਰਹਮ ਨਿਵਾਸ ਜਹ ਪ੍ਰਾਨੀ ਹੋ ਮੈਂ ਤਜੀ ਕਰਤਾ RAM ਪਛਾਨ ਕਹ ਨਾਨਕ ਵਾਹ ਮੁਕਤ ਨਰ ਇਹ ਮਨ ਸਾਚੀ ਮਾਨ ਬੈਨਾ ਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ نس ਦਿਨ ਜੋ ਨਾਨਕ ਭਜੈ ਸਫਲ ਹੋਏ ਤਹ ਕਾਮ ਜੈ ਬਾ ਗੁਨ ਗੋਬਿੰਦ ਭਜੋ ਕਰਨ ਸੁਨੋ ਹਰਨਾਮ ਕਾਹ ਨਾਨਕ ਸੁਨ ਰੇ ਮਨਾ ਪਰਹਿਨਾ ਜਮਕੈ ਤਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ ਕਹ ਨਾਨਕ ਆਪਨ ਤਰੈ ਔਰ ਨੇ ਲੇਤ ਉਦਾਰ ਜੋ ਸੁਪਨਾ ਅਰ ਪੇਖਨਾ ਐਸੇ ਜਗ ਕਉ ਜਾਣ ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ نس ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤਨੀ ਤੋ ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਜੀਤ ਜੈਸੇ ਜਲਤੇ ਬੁਦਬੁਦਾ ਉਪਜੈ ਬਿਨ ਸੈਨੀਤ ਜਾਗ ਰਚਨਾ ਤੈ ਸੇ ਰਚੀ ਕਹਉ ਨਾਨਕ ਸੁਨ ਮੀਤ ਪ੍ਰਾਨੀ ਕਛੂ ਨਾ ਚੇਤਈ ਮਦਮਾਇਆ ਕੈੰਦ ਕਹੋ ਨਾਨਕ ਬਿਨ ਹਰ ਭਜਨ ਪਰਤ ਤਾ ਹੈ ਜੰਫੰਦ ਜਾਓ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੈ ਹ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਖ ਦੇਹ ਮਾਇਆ ਕਾਰਨ ਤਾਹ ਹੀ ਮੂਰਖ ਲੋਗਯਾ ਜਾਨ ਗਹ ਨਾਨਕ ਬਿਨ ਹਰ ਭਜਨ ਬਰਤਾ ਜਨ ਸਿਰਾਨ ਜੋ ਪਿਆਨੀ ਇਸ ਦਿਨ ਭਜੇ ਰੂਪ ਰਾਮ ਤੇਹ ਜਾਨ ਹਰ ਜਨ ਹਰੇ ਅੰਤਰ ਨਹੀਂ ਨਾਨਕ ਸਾਚੀ ਮਾਨਨ ਮਾਇਆ ਮੈਂ ਫੱਦ ਰਿਓ ਵਿਸਰਿਓ ਗੋਬਿੰਦ ਨਾਮ ਕਹ ਨਾਨਕ ਬਿਨ ਹਰ ਭਜਨ ਜੀਵਨ ਕੋਨੇ ਕਾਮ ਪ੍ਰਾਨੀ ਰਾਮ ਨਾ ਚੇਤਈ ਮਦਮਾਇ ਕੈ ਅੰਦਰ ਕਹਉ ਨਾਨਕ ਹਰ ਭਜਨ ਬਿਨ ਪਰਤਤਾ ਹੈ ਜਨ ਸੰਦ ਸੁਖ ਮੈਂ ਬਹੁ ਸੰਗੀ ਪਏ ਦੁਖ ਮੈਂ ਸੰਗ ਨ ਕੋਏ ਕਹ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰਮਤ ਫਿਰਿਓ ਮਿਟਿਉ ਨਾ ਜਮ ਕੋ ਤ੍ਰਾਸ ਕਹਉ ਨਾਨਕ ਹਰ ਭਜ ਮਨਾ निपय पगव जतन बहत मैं कर रहे हो मिटे उना मन को मान दुर्मत सोना नक फे राख ले हो भगवान ਬਾਲ ਜਵਾਨੀ ਅਰ ਬਿਰਦ ਫੁਨ ਤੀਨ ਅਵਸਥਾ ਜਾਨ ਕਹਉ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹਤੋ ਸੋ ਨਕਿਓ ਪਰਿਓ ਲੋਭ ਕੈ ਫੰਦ ਨਾਨਕ ਸਮਿਓ ਰਾਮ ਗਇਓ ਅਬ ਕਿਉ ਰੋਵਤ ਅੰਦ ਮਨ ਮਾਇ ਮੈਂ ਰਾਮ ਰਹਿਓ ਨੇਕ ਸਤ ਨਾਹਨ ਮੀਤ ਨਾਨਕ ਮੂਰਤ ਚਤਰ ਜਾਉ ਛਾੜਤ ਨਾਹਨ ਪੀਤ ਨਰ ਚਾਹਤ ਕਛ ਆਉਰ ਆਉ ਰੇ ਕੀ ਆਉ ਰੇ ਪਈ ਜਤ ਵਤ ਰਹਿਓ ਠਗੋਰ ਨਾਨਕ ਫਾਸੀ ਗੱਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨਾ ਕੋਏ ਕਹੋ ਨਾਨਕ ਸੋਨੇ ਰੇ ਮਨਾ ਹਰ ਭਾਵੈ ਸੋ ਹੋਏ ਜਗਤ ਪੇਖਾਰੀ ਫਿਰਤ ਹੈ ਸਭ ਕੋ ਦਾ ਤਾਰਾਮ ਕਹ ਨਾਨਕ ਮਨ ਸਿਮਰਤ ਹੈ ਪੂਰਨ ਹੋ ਵਹਿ ਕਾਮ ਤੁਹੈ ਮਨ ਕਹਾ ਕਰੈ ਜਗ ਸੁਪਨੇ ਜੋਂ ਜਾਣ ਇਨ ਮੈਂ ਕਛ ਤੇ ਰੋ ਨਹੀਂ ਨਾਨਕ ਕਹਿਉ ਬਖਾਨ ਗਰਬ ਕਰਤ ਹੈ ਦੇਹ ਕੋ ਬੈ ਸੇ ਸੇ ਨ ਮੀ ਤ ਜੈਹ ਪ੍ਰਾਨੀ ਹਰ ਜਸ ਕਹਿਓ ਨਾਨਕ ਤਹ ਜਗ ਜੀਤ ਜੈਹ ਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤੇਹ ਨਰ ਹਰ ਅੰਤਰ ਨਹੀਂ ਨਾਨਕ ਸੱਚੀ ਮਾਨ ਇੱਕ ਪਗਤ ਭਗਵਾਨ जय प्राणी के नहे मन जैसे सुकर स्वान नानक मानो ताहे तन स्वामी को ग्रह जो सदा स्वान तजत नहीं नित ਨਾਨਕ ਇਹ ਬਿਦ ਹਰ ਭਜਾਓ ਇਕ ਮਨ ਹੋਏ ਇਕ ਚਤਿਰਥ ਵਰਤਿਆਰਦਾਨ ਕਰ ਮਨ ਮੈਂ ਤਰੇ ਗੁਮਾਨ ਨਾਨਕ ਨੇ ਹਫਲ ਜਾਤ ਤਹੇ ਜੋ ਕੁੰਚਰ ਇਸ ਨਾਨਕ ਸਿਰ ਕੰਪਿਓ ਪਗ ਡਗ ਮਗੈ ਨੈਨ ਜੋਤ ਤੈ ਨ ਕਹ ਨਾਨਕ ਐਹ ਬਿਦਪਈ ਤਉ ਨ ਹਰ ਰਸਲੀਨ ਨਿਜ ਕਰ ਦੇਖਿਉ ਜਗਤ ਮੈਂ ਕੋ ਕਹੂ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤੈਹਰਾਖੋ ਮਨ ਮਾਹ ਜਗ ਰਚਨਾ ਸਭ ਝੂਠ ਹੈ ਜਾਣ ਲੇ ਹੋ ਰੇ ਮੀਤ ਕਹਿ ਨਾਨਕ ਤੇਰ ਨਾਰ ਹੈ ਜੋ ਬਾਲੂ ਕੀ ਭੀਤ RAM ਗਯੋ ਰਾਵਨ ਗਯੋ ਜਾ ਕੋ ਬਹੁ ਪਰਵਾਰ ਕਹੁ ਨਾਨਕ ਫਿਰ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਨੀ ਹੋਏ اے ہمارگ سنساج کو نانک ٹھہر نہیں کوئی جو اپ جو سو بنس ہے پرو اج کے کال ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ ਦੁਹਰਾ ਬਲ ਛੁਟਕਿਓ ਬੰਦਨ ਪਰੇ ਕਛੂ ਨਾ ਹੋਤੇ ਉਪਾਏ ਕਹ ਨਾਨਕ ਅਬ ਓਟ ਹਾਰੇ ਗੱਜ ਜਿਉ ਹੋ ਸਹਾਰੇ ਬਲ ਹੁਆ ਬੰਦਨ ਛੁਟੇ ਸਬ ਕਿਛ ਹੋਤੇ ਉਪਾਇ नानक सब किछ तुम रे हाथ में तुम ही हो ते संग सखा सब तज गए कौन न हो ਕਹ ਨਾਨਕ ਇਹ ਬੇਬਦ ਮੈਂ ਟੇਕ ਇੱਕ ਰਗ ਦਾ ਹੱਥ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਕਹੁ ਨਾਨਕ ਹੈ ਜਗਤ ਮੈਂ ਕਿਨ ਜਪਿਓ ਗੁਰਮੰਤਰ ਰਾਮਨਾਮ ਉਰ ਮੈਂ ਗਹਿਓ ਜਾ ਕੇ ਸਮਨ ਹੀ ਗੋਏ जयहि सिमरते संकट मिटै दर्श तुहारो होए